ਇੱਕ ਬੰਦੇ ਨਾਲ ਮਿਲਾਈਏ ਜੀ।
ਹੋਰ ਹੈ ਮਨਜੀਤ? ਭੂਆ ਜੀ ਨੇ ਮੇਰੇ ਠੀਕ ਠਾਕ?
ਮੁੱਛਾਂ ਜ਼ਿਆਦਾ ਚੱਕ ਲਈਆਂ ਭਾਈ ਬੰਦੇ ਨੇ।
ਦਿਖਾਈਂ। ਯਾਰ, ਹੁਣ YouTube ਤੇ ਨਾ ਪਾ ਦੀਂ ਯਾਰ।
YouTube ਉੱਪਰ ਪਾਉਣੀ, ਸਰਹੰਦ ਵਾਲਾ ਸੂਬਾ ਬਣੀ ਫਿਰਦਾ ਤੂੰ। ਜੇ ਆਹ ਬੰਨ੍ਹਿਆ ਨਾਲ ਮੁੱਛਾਂ ਜ਼ਿਆਦਾ ਰੱਖਿਆ ਕਰ ਭਾਈ।
ਹੁਣ ਇਹ ਭਾਬੀ ਫੇਸਬੁੱਕ ਤੇ ਪਾਊਗਾ ਯਾਰ, ਲੈ।
ਕਿਹਦੇ ਪਰ ਪਾਊਂਗਾ?
ਉਹ ਕੀ ਕਹਿੰਦੇ ਉਹਨੂੰ, YouTube ਤੇ।
ਤੇਰੀ ਇੰਟਰਵਿਊ ਲੈਂਦੇ ਵੀ ਮੁੱਛਾਂ ਤਾਂ ਕਿੱਥੇ ਤੇ ਕਟਾਈਆਂ, ਤੈਨੂੰ ਕਿਹਨੇ ਸਲਾਹ ਦਿੱਤੀ ਮੁੱਛਾਂ ਕਟਾਉਣ ਦੀ?
ਦੇਖ ਪੱਗ ਦੇਖਿਆ ਕਿਵੇਂ ਚਿਣੀ ਪਈ ਹੈ ਨਾ, ਪਰਨਾ ਆਪਣਾ। ਇਹ ਬਾਈ ਪਹਿਲੀ ਵਾਰੀ ਬੰਨ੍ਹਿਆ।
ਠੀਕ ਆ। ਆਹ ਕੱਲ੍ਹ ਇਹਨੇ ਭੰਨੀ ਸਵੇਰੇ ਗੋਲੀ ਯਾਰ, ਕਾਹਨੂੰ ਖਰਾਬ ਕਰਦੇ ਨੇ, ਫੁੱਟ ਜਾਣਾ।
ਨਹੀਂ ਨਹੀਂ, ਇਹ ਤਾਂ ਬਹੁਤ ਔਖੀ ਫੁੱਟਦੀ ਗੋਲੀ।
ਲੈ, ਇਹਨੇ ਮਾਰੀ ਕੰਧ ਨਾਲ ਦਾੜ ਦੇਣੀ, ਦੋ ਤਿੰਨ ਪੀਸ ਕਰੇ ਉਹਦੇ ਗੁਰਪੀ ਨੇ।
ਕੱਚ ਬਾਈ ਉਹ
ਇੰਡੀਆ ਦੇ ਮੁੰਡਾ ਪਤੰਗ ਵੀ ਲਿਆਇਆ ਭਾਈ ਸਾਹਿਬ, ਇਹਨਾਂ ਨੇ ਉਹ ਕਰਤਾ ਯਾਰ ਮਨਜੀਤ।
ਇਹਦੇ ਉਰੇ ਉਹ ਲੱਗ ਜਾਣੀ, ਟੇਪ ਲੱਗ ਜਾਣੀ।
ਹਾਂ, ਟੇਪ ਲਾ ਕੇ ਨਾ।
ਪਰ ਉਹ ਵੀ ਖਸਤਾ ਹਾਲਤ ਚ ਹੀ ਆ, ਪਰ ਬਚੇ।
ਨਹੀਂ, ਨਹੀਂ। ਨਹੀਂ, ਨਹੀਂ।
ਨਹੀਂ, ਚੇਪੀਆਂ ਨਾਲ ਬਚ ਜਾਣਾ।
ਚੇਪੀ ਲਾ ਦੇਣੀ ਇਹਨੂੰ।
ਪਰ ਉਹ ਆ ਨਾ ਇਹਨੇ, ਪਰ ਇਹਨੇ ਕਿਹੜਾ ਉਡਾਉਣਾ, ਪਰ ਉਡਾਉਣ ਵਾਸਤੇ ਫੇਰ ਤਾਂ ਟੁੱਟ ਉੜੂਗਾ ਨਹੀਂ ਨਾ ਫਿਰ, ਕਾਹ ਤਾਂ ਟੁੱਟ ਜਿੱਥੋਂ ਇਹਦੀ ਪਰਵਾਜ਼ ਭਰਦਾ।
ਨਾ, ਨਾ, ਉਡਾਉਣਾ ਨਹੀਂ ਹੋਰ। ਨਹੀਂ, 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 ਨਹੀਂ ਟੁੱਟਦੀ। ਉਹ ਹਾਂ ਲੈ, ਅੱਛਾ, ਉਹ ਤੀਲੇ ਟੁੱਟ ਗਈ ਹੈ ਨੀ?
ਉਹ ਤਾਂ ਟੁੱਟ ਗਈ।
ਜਿਆਦਾ ਇੰਡੀਆ ਆਉਂਦਾ ਫਿਰ ਤਾਂ ਰੜਕੇ ਵਾਲੀ ਤੀਲ ਦੀ ਸਪੋਰਟ ਲੱਗ ਜਾਣੀ।
ਜਹਾਜ਼ ਵਾਂਗੂ ਜਾਣਾ ਉੱਪਰ ਨੂੰ, ਉਹ ਚੀਜ਼ ਤਾਂ ਤੋੜ ਲਈ।
ਚਲੋ ਕੋਈ ਨਾ, ਆਪਾਂ ਤਿਆਰ ਕਰੂੰਗੇ ਇਹਨੂੰ ਘਰੇ। ਉਹ ਕਮਲ ਆ ਜਾ।
ਕਿਵੇਂ ਕਮਲ? ਫਿੱਟ ਆ?
ਹਾਂ, ਹਾਂ।
ਕਿਵੇਂ?
ਐਨ ਪੂਰਾ।
ਆ ਦੇਖ ਗੋਲੀਆਂ ਦੇ ਕਿੰਨੀ ਨੇ।
ਗੋਲੀਆਂ ਖੇਡਣੇ ਜਿੱਦਣ ਆਪਾਂ ਇੱਥੇ ਚੱਲਾਂਗੇ।
ਪਾਰਕ 'ਚ ਖੇਡਦੇ ਨੇ।
ਪਾਰਕ 'ਚ ਚੱਲਦੇ ਆ।
ਗੋਲੀਆਂ ਹੀ ਬਣਾ ਕੱਢਦੇ ਆ ਜੀ। ਤੂੰ ਰੋਟੀ ਖਾ ਲਾ। ਚੱਲ, ਗੋਲੀਆਂ, ਗੋਲੀਆਂ।
ਗੋਲੀਆਂ ਉਹ 'ਚ ਪਾ।
ਇੱਕ ਹੋਰ ਵੀ ਤਾਂ ਅੱਗੇ ਗੋਲੀਆਂ ਹੁੰਦੀਆਂ, ਕੋਈ ਚਿੱਟੇ ਰੰਗ ਦੀ ਹੁੰਦੀ ਸੀ, ਦੁੱਧ ਵਾਲੀ, ਕੋਈ ਪਾਣੀ ਉਹਦੀ ਹੁੰਦੀ ਸੀ।
ਇਹ ਕਹਿੰਦਾ ਵਿੱਚ ਫਿਰ ਉਹ ਕੱਢਣਾ ਹੁੰਦਾ, ਢਾਵਾਂ ਕੱਢਣਾ ਹੁੰਦਾ ਸੀ।
ਹਾਂ।
ਵੀ ਉਹ ਰਾਜਾ ਹੁੰਦਾ ਸੀ ਗੋਲੀਆਂ ਦਾ।
ਵੀਰ, ਪਰਫਿਊਮ ਹੈਗਾ ਕੋਈ?
ਪਰਫਿਊਮ ਪਏ ਹੋਣੇ ਉਰੇ, ਦੇ ਦੋ।
ਸਹਿਜ, ਫੜਾਈ ਉਹਨੂੰ ਤੇ ਗੋਲੀ। ਫੜਾਈ ਯਾਰ,
ਕਿੱਥੇ ਉਹ ਪਰਫਿਊਮ?
ਮੇਰਾ ਆਹ ਖਤਮ ਹੋ ਗਿਆ।
ਸਹਿਜ ਯਾਰ, ਤੈਨੂੰ ਮੈਂ ਦਿਖਾਵਾਂ ਕੱਢ ਕੇ ਇੱਥੋਂ ਇਹ ਚੋਂ।
ਪਰਫਿਊਮ ਪਏ ਹੋਣੇ ਯਾਰ ਉਰੇ।
ਉਹ ਪਿਆ ਜੀ ਉੱਧਰ।
ਇਹ ਭਰਾਵਾ ਭੱਜ ਗਈ। ਇਹ ਦਾਣੀਆਂ ਜਿਹੀਆਂ ਬੜੀ ਛੋਟੀਆਂ ਵਾਲੀਆਂ ਗੋਲੀਆਂ।
ਨਾ, ਨਾ, ਇਹ ਪੱਕੀ ਜਗ੍ਹਾ ਤਾਂ ਨਹੀਂ।
ਆਪਣੇ ਕੋਲ ਆ ਗਏ ਪੰਜ ਪੰਜ।
ਲੈ ਲੈ ਵੀ ਮਜੀਦ, ਲੈ ਰੱਖ ਹੋ, ਸਹਿਜ ਉੱਥੇ ਰੱਖ ਗੋਲੀ, ਲੈ ਮਜੀਦ ਆ ਜਾ ਓਏ।
ਚੱਲ। ਕਿਵੇਂ ਮਾਰਨੀ ਹੈ? ਫੜ ਕੇ ਕਿ ਦੂਜੇ ਲੋਟ?
ਨਾ, ਨਾ, ਦੂਏ ਲੋਟ, ਦੂਏ ਲੋਟ। ਇਹ ਉਹ ਕਹਿੰਦੇ ਵਿੱਚ ਕਾਪੇ ਜੋੜ ਵਾਲਾ ਕਿਹੜਾ ਹੁੰਦਾ ਵਾ?
ਚੱਲ ਬਿੱਲੋ।
ਹਾਂ, ਹਾਂ, ਹਾਂ।
ਲੈ ਕੇ ਇੱਧਰ ਦੇ ਸੱਚ।
ਪਰ ਉਹਦੇ ਵਿੱਚ ਵੜ ਜਾਣੀ ਗੋਲੀ ਨਾ।
ਨਹੀਂ, ਨਹੀਂ, ਕੋਈ ਕੱਢ ਲੈਣੀ, ਮਾਰ
ਸਹਿਜ।
ਚੱਲ ਦੇਖਦੇ ਆਂ ਕਿਹਦੀ ਨਿਸ਼ਾਨੀ ਲੱਗਦੀ ਆ।
ਚੱਲ ਤੂੰ ਮਾਰ।
ਬਈ ਮੈਂ
ਕਿਹੜੇ ਤੇ ਮਾਰਨੀ?
ਕੋਈ ਮਰਜ਼ੀ ਤੇ ਮਾਰ ਦੇ। ਆਹੋ। ਹਟ ਜਾ, ਮੈਂ ਦੇਖਾਂ ਨਾ।
ਲੈ ਸਹਿਜ, ਗੋਲੀ ਲਿਆ ਗੋਲੀ।
ਹਾਂ, ਕਿਵੇਂ ਚੱਲੇਗਾ?
ਸਹਿਜ।
ਆਏ ਆ ਗਈ, ਆ ਗਈ।
ਇਹ ਲੈ ਬਾਈ ਭਾਜੀ।
ਉਹ ਤੇਰੀ, ਉਹ ਬਸ ਗੋਲੀਆਂ
ਕੋਈ ਵੀ ਨਹੀਂ, ਕੋਈ ਵੀ ਨਹੀਂ ਵੱਜਦੀ।
ਨਹੀਂ, ਇਹਦਾ ਉਂਗਲੀ ਦੀ ਐਕਸਰਸਾਈਜ਼ ਹੋਣ ਵਾਲੀ, ਉਂਗਲੀ ਨਹੀਂ ਮੁੜਦੀ ਪਿੱਛੇ ਨੂੰ ਤਾਂ। ਆ ਦੇਖੀ, ਆ ਦੇਖੀ, ਸਿੱਧੀ ਜਿਹੀ ਖੜੀ ਥੋੜੀ।
ਹਾਂ, ਉਂਗਲੀਆਂ ਨਹੀਂ ਨਾ ਮੁੜਦੀਆਂ ਹੈਗੀਆਂ।
ਅੱਗੇ ਜਾਂ ਛੋਟੇ ਤੋਂ ਲਾ ਹੁੰਦੀ ਸੀ।
ਓ ਯਾਰ ਚਲੋ, ਮੇਰਾ ਪਰਨਾ ਢਹਿ ਜਾਣਾ ਯਾਰ।
ਆਏਂ ਵਾਲੀ ਮਾਰ ਕੇ ਦਿਖਾ। ਅੜੀ, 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 ਗੋਲੀ ਤਾਂ ਭੰਨਤੀ ਮੈਂ, ਪਰਾਂ ਹੋ ਜਾ।
ਗੋਲੀ ਫੜਾ ਦੇ, ਗੋਲੀ ਫੜਾ ਦੇ, ਗੋਲੀ ਫੜਾ ਦੇ।
ਗੋਲੀ ਦੇ ਨਿਸ਼ਾਨਾ ਖਰਾਬ ਕਰ ਦਿੰਦੇ ਮੇਰਾ।
ਅਰਜੁਨ।
ਪਰਾਂ ਹੋ ਜਾ ਕੁੜੀ।
ਓਏ।
ਉਹ
ਸਹੀ ਸਹੀ ਨਾ ਮਾਰਿਓ।
ਸਹੀ ਤੇ ਤੁੱਕਾ ਲੱਗ ਗਿਆ ਓਏ।
ਘੰਟਾ ਨਿਸ਼ਾਨਾ।
ਸਹੀ ਨਹੀਂ ਉਰੇ। ਉਹ ਆਏਂ ਥੋੜੀ ਮਾਰੀ ਦੇ, ਉਹ ਦੇਖ।
ਮੈਂ ਤਾਂ ਮਾਰੀ ਆ।
ਸਹੀ ਆਏਂ ਮਾਰ। ਓਏ ਬਚ ਗਈ ਬਈ, ਆ ਗਈ, ਆ ਗਈ, ਲਾਈਨ ਤੇ ਆ ਗਿਆ। ਸਹੀ ਦੇ ਦੇ ਉਰੇ।
ਇਹਦਾ ਦੁਬਾਰਾ ਖੇਲਣੀਆਂ ਪੈਣਗੀਆਂ ਤਾਂ ਸਿੱਖ ਹੋਣਾ।
ਇਹ
ਉਹ ਤੇਰੀ।
ਗੋਲੀ ਦਾ ਬਾਈ, ਆਹ ਆਂਟੀ ਜਦ ਸਾਰੇ ਬੰਨ ਹੋਏ ਇਕੱਠੇ ਹੋ ਕੇ।
ਹਾਂ, ਵਿੱਚ ਸਾਰੇ ਤਾਈ।
ਹਾਂ।
ਲੈ ਬਈ, ਹੁਣ ਮੇਰਾ ਨਿਸ਼ਾਨਾ ਲੱਗ ਜਾਣਾ ਗੁਰਪ੍ਰੀਤ। ਬਚ ਗਿਆ।
ਉਹ ਯਾਰ ਲੱਗਦੀ ਨਹੀਂ, ਇੱਕ ਵੀ ਨੀ ਲੱਗਦੀ, ਪਤਾ ਕੰਡਮ ਹੋ ਗਏ ਜਾਂ।
ਕੰਡਮ ਹੋ ਗਿਆ ਕਿ ਕਿੰਨੀਆਂ ਖੇਡਦੇ ਹੁੰਦੇ।
ਸਹੀ ਸਹੀ ਨੇ, ਉਹ ਕਿਵੇਂ ਮਾਰਦਾ?
ਗੋਲੀ ਗੋਲੀ ਕਰਤੀ।
ਉਹਦੇ ਕਿਵੇਂ ਮਾਰਦਾ?
ਅੱਗੇ ਯਾਰ ਅਸੀਂ ਖੇਡਦੇ ਸੀ, 1 ਰੁਪਏ ਦੀਆਂ 12 ਆਉਂਦੀਆਂ ਤੀਆਂ, ਹੁਣ 1 ਰੁਪਏ ਦੀਆਂ ਦੋ ਆਉਣੀਆਂ। ਪਹਿਲਾਂ 1 ਰੁਪਏ ਦੀਆਂ 24 ਵੀ ਆਉਂਦੀਆਂ ਰਹੀਆਂ ਮੇਰੇ ਖਿਆਲ ਚ।
ਕਾਕਾ ਨਿਸ਼ਾਨਾ।
1 ਰੁਪਏ ਦੀਆਂ ਛੇ ਤਾਂ ਮੈਂ ਵੀ ਖਰੀਦੀਆਂ ਬਾਈ ਛੋਟੇ ਹੁੰਦੇ ਨੇ। 1 ਰੁਪਏ ਦੀਆਂ ਛੇ।
ਚਲੋ ਕੋਈ ਨਾ। ਐਂ ਕਰਿਓ, ਮੈਨੂੰ ਉਰੀ ਤੇ ਬਿਠਾ ਲੈ ਜਿਓ ਆ ਕੇ, ਫੋਨ ਕਰ ਦੀਂ ਮਾੜਾ ਜਿਹਾ।
ਠੀਕ ਆ।
ਠੀਕ ਆ, ਪਰ ਆ ਜਿਓ, 11 ਵਜੇ ਜਾਣਾ ਆਪਾਂ ਨੇ, ਉੱਥੇ ਪਹੁੰਚਣਾ ਜਾਣੀ 11 ਵਜੇ।
ਉਹਨਾਂ ਦੇ ਉਹ ਜਿਹੀ ਮਹਾਰਾਜ ਦੀ ਸਵਾਰੀ ਲੈ ਕੇ ਆਉਣਾ ਉਹਨਾਂ ਨੇ।
ਫਿਰ ਹਲੇ ਕਿਆ, ਫਿਰ ਬਾਅਦ ਚ ਜਾਇਓ ਯਾਰ ਤੁਸੀਂ, ਹਲੇ ਜੇ ਮਹਾਰਾਜ ਦੀ ਸਵਾਰੀ ਤਾਂ ਲੈ ਕੇ ਨਹੀਂ ਆਏ।
ਫਿਰ ਹੁਣ ਕਿੱਥੇ ਜਾਣਾ?
ਆਪਾਂ ਪਹਿਲਾਂ ਮਕਾਨ ਦੇਖ ਕੇ ਆਉਣੇ ਆ।
ਚਲ ਆ ਚੱਲੀਏ।
ਆਵਾਂ ਫਿਰ ਮੈਂ ਬੂਟ ਪਾਇਆ ਵਾਂ। ਆਹੋ, ਫਿਰ ਮੈਨੂੰ ਕੀ ਪਤਾ ਤੈਨੂੰ ਕਿਹੜਾ ਪਾਠ ਕਰਾਉਣਾ, ਸੁਖਮਨੀ ਸਾਹਿਬ ਦਾ? ਇਹ ਭਾਈ ਮੁੰਡੇ ਚੱਲੇ ਆ ਮੱਥਾ ਟੇਕਣ, ਔਰ ਕਿਸੇ ਨੇ ਮਕਾਨ ਲਿੱਤਾ। ਕਿਹਨੇ ਲਿੱਤਾ ਮਕਾਨ ਬਾਈ ਦਾ?
ਮਕਾਨ ਲਿੱਤਾ ਹੈ ਆਪਣੇ ਆੜੀ ਨੇ, ਮਿੱਤਰ ਨੇ ਆਪਣੇ।
ਮੇਰੇ ਨਾਲ ਕੰਮ ਕਰਦਾ ਉਹ।
ਤੇ ਕਮਲ ਨਾਲ ਕਰਦਾ ਕੰਮ। ਉਹਨਾਂ ਨੇ ਭਾਈ ਸੁਖਮਨੀ ਸਾਹਿਬ ਦਾ ਕਰਾਉਣਾ ਪਾਠ ਘਰੇ, ਤੇ ਉੱਥੇ ਹੀ ਚੱਲੇ ਆ। ਪਰ 11 ਵੱਜ ਗਏ ਯਾਰ, ਆਹ ਤਾਂ ਲੇਟ ਨਹੀਂ ਹੈਗੇ ਟਾਈਮ?
ਹੋ ਗਿਆ ਹੋਣਾ, ਮਨਜੀਤ ਨੇ ਗਲਤ ਸੁਣਿਆ ਹੋਣਾ। ਉਹਨੇ
ਨਹੀਂ, ਨਹੀਂ।
ਵੈਸੇ ਪਤਾ ਵੀ ਨਹੀਂ ਕਮਲ, ਉਰੇ ਲੋਕ ਯਾਰ, ਉਰੇ ਉੱਠਣ ਦਾ ਟਾਈਮ ਆਉਣਾ ਇਹਦਾ ਮਨਜੀਤ ਦਾ, ਮਨਜੀਤ ਨੇ ਕਿਹੜੇ ਸਾਜਰੇ ਉੱਠਦੇ ਵੀ, 9-10 ਵਜੇ ਤਾਂ ਉੱਠਦੇ ਆ ਉਰੇ ਲੋਕ।
ਬਾਈ ਜੀ, 8 ਵਜੇ ਦਾ ਉੱਠਿਆ ਵਾ।
ਇੱਧਰ ਨੂੰ ਮੂੰਹ ਕਰਕੇ ਦੱਸੀਂ।
8 ਵਜੇ ਦਾ ਉੱਠਿਆ ਵਾ, ਮੇਰੀ ਧੌਣ ਨਹੀਂ ਘੁੰਮਦੀ, ਪਰਨਾ ਬੰਨ੍ਹਿਆ।
8 ਵਜੇ ਸਾਜਰੇ।
ਹੈਂ, 8 ਵਜੇ ਸਾਜਰਾ ਦੇਖ ਲਓ ਯਾਰ।
ਨਾ, 8 ਵਜੇ ਯਾਰ, 8 ਵਜੇ ਦਾ ਕੋਈ ਬਾਹਲਾ ਨਹੀਂ।
ਲੈ, ਕਿਉਂ? ਤੇ ਮੁੰਡੇ ਨੇ ਪਰਨਾ ਬੰਨ੍ਹਿਆ, ਟੌਰ ਕੱਢੀ ਆ, ਪਰ ਥੋੜੀ ਜਿਹੀ ਮੁੱਛਾਂ ਜ਼ਿਆਦਾ ਚੱਕ ਲਈਆਂ।
ਆਹ ਕਹਿਣਾ ਜ਼ਰੂਰੀ ਸੀ?
ਆਹੋ, ਫਿਰ ਵਿੱਚ ਨੂੰ ਦਿਖਦਾ ਨਹੀਂ, ਬਸ ਦੱਸਿਓ ਜੀ।
ਯਾਰ, ਲੈ ਦੱਸ।
ਕਮੈਂਟ ਜ਼ਰੂਰ ਕਰਿਓ ਬੰਦੇ ਬਾਰੇ। ਇਹਨੂੰ ਬਹੁਤ ਵਾਰ ਕਹਿ ਲਿਆ ਸੀ, ਮੁੱਛਾਂ ਥੋੜੀਆਂ ਘੱਟ ਚੱਕਿਆ ਕਰ, ਆਪਣਾ ਤਾਂ ਰੱਖ, ਸੋਹਣਾ ਲੱਗਦਾ ਪਰਨਾ ਬੰਨ੍ਹਿਆ ਹੋਇਆ।
ਚਲੋ, ਆਹ ਤਾਂ ਮੇਰੇ ਹੱਕ 'ਚ ਸੀ ਮਾੜੀ ਜਿਹੀ ਗੱਲ।
ਹਾਂ, ਨਾ ਮਾੜੀ ਜਿਹੀ ਗੱਲ ਸਾਰੀ ਉਹ ਹੱਕ 'ਚ ਯਾਰ।
ਸੋਹਣਾ ਲੱਗਦਾ।
ਮਾੜਾ ਤਾਂ ਕਹੀ ਨਹੀਂ ਅਸੀਂ।
ਕਿੱਦਾਂ, ਉਹ ਉੱਥੇ ਰੋਕਣੀ ਗੱਡੀ?
ਹਾਂ, ਉਰੇ ਆ ਜਾਣਾ, ਉਹਨੂੰ ਫੋਨ ਕਰੂਗਾ। ਮੈਂ ਕਹਿੰਦਾ ਉਹੀ ਖੜਾ, ਬਾਹਰ ਹੀ ਖੜਾ ਉਹ।
ਦੱਸ ਦੀਂ ਮੈਨੂੰ। ਆਹਾ।
ਨਾ, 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 ਅੱਗੇ, ਅੱਗੇ, ਅੱਗੇ। ਤੇ
ਉਹ ਗੱਡੀਆਂ, ਉਹ ਗੱਡੀਆਂ ਕੋਲ ਲਾ ਲਾ।
ਕਿਹਨੂੰ ਛੱਡਿਆ? ਮੈਂ ਕਹਿੰਦਾ ਆਹੀ ਖੜਾ ਹੋਇਆ ਵਾ।
ਆਹ ਘਰ, ਹਾਂ, ਨਹੀਂ।
ਵਾਹ, ਕਰਦੇ ਭਾਈ, ਓਕੇ। ਆਹ ਜਾ ਕੇ ਮਿਲਦੇ ਆ ਹੁਣ।
ਛੱਤ ਦਾ, ਹਾਂ, ਬਸ ਸਾਰਾ ਐਂ ਜੇ ਕਰਿਆ ਬਸ।
ਹਾਂ, ਨਾ, ਨਾ, ਕਰਿਆ ਉੱਪਰ ਛੱਤ ਨੂੰ ਤੇੜਾਂ ਹੀ ਹੋਈਆਂ। ਲੋ ਵੀ ਆਪਾਂ ਆਏ ਸੀ ਆ ਘਰ ਦੇਖਣ। ਰੋਕੀਂ ਮਾੜਾ ਜਿਹਾ। ਆਹ ਸਾਹਮਣੇ ਘਰ ਆ, ਬਾਹਰ ਤੇ ਦੇਖਣ ਨੂੰ ਸੋਹਣਾ ਹੈ। ਵੈਸੇ ਘਰ ਤਾਂ ਊਂ ਵੀ ਅੰਦਰ ਦੀ ਵੀ ਸੋਹਣਾ, ਪਰ ਥੋੜਾ ਜਿਹਾ ਪੁਰਾਣਾ ਹੈ, ਹਨੀ? ਕੰਮ ਹੋਣੇ ਵਾਲਾ ਜਾਣੀ ਘਰ ਦਾ। ਇੱਕ ਰੇਟ ਵੱਧ ਮੰਗਦੇ ਆ, ਬਹੁਤ ਜ਼ਿਆਦਾ ਰੇਟ ਮੰਗ ਰਹੇ ਆ।
ਹੱਲਿਆਂ ਵੇਲੇ ਦਾ।
ਹਾਂ, ਤੇ ਦੋ ਗਰਾਜ ਆ ਜੀ ਘਰ ਨੂੰ, ਜੇ ਕੋਈ ਹੋਵੇ ਚਾਹਵਾਨ, ਕੰਮ ਕਰਾ ਸਕਦਾ ਹੋਵੇ ਭਾਈ, ਲੈ ਸਕਦੇ ਆ। ਦੋ।
ਬੈਲਟ ਲਾ ਵੀਰ ਪਹਿਲਾਂ।
ਹਾਂ, ਲੈ ਭਾਈ, ਇੰਡੀਆ ਥੋੜੀ ਆਪਾਂ।
ਉਹ
ਇਹ ਆ ਜੀ ਸਾਡਾ ਸ਼ਹਿਰ ਕਾਸਤਲ ਗੋਫਰੇਦੋ।
ਕਿੰਨਾ ਰੇਟ
ਜਿੱਥੇ ਰਹਿੰਦੇ ਆ ਅਸੀਂ।
ਹੈ ਕਮਲ?
ਰੇਟ 3.5 ਲੱਖ ਕਹਿੰਦੇ ਆ।
ਲੈ।
ਬਾਕੀ ਕਹਿੰਦੇ ਵੀ ਘਾਟਾ ਵਾਧਾ ਹੋ ਸਕਦਾ।
ਇੱਟਾਂ ਥੱਲੇ ਵਾਲੀਆਂ, ਉਹਨਾਂ ਦੇ ਵਿੱਚ ਇੰਨੀ ਇੰਨੀ ਉਹ ਆ, ਮਤਲਬ ਉਹਨਾਂ ਦੇ ਵਿੱਚ ਜੇ ਤੂੰ ਕਪੋਤੋ ਵੀ ਲਵਾਉਣੀ ਆ ਤਾਂ ਉਹਨਾਂ ਵਿੱਚ ਸੀਮੈਂਟ ਭਰ ਕੇ ਤਾਂ ਕਿਤੇ ਕਪੋਤੋ ਲੱਗਣੀ ਆ ਉਹਨਾਂ ਵਿੱਚ।
ਪੰਜਾਬੀ ਚ ਬੋਲ।
ਉਹ ਜਿਹੜਾ ਸੀਮੈਂਟ ਭਰ ਕੇ ਜਿਹੜੀ ਆਪਾਂ ਉਹ ਲਾਉਣੀ, ਝਿੱਗ ਜਿਹੀ ਲਾਉਣੀ ਆ, ਝਿੱਗ ਜਿਹੀ ਲਾਉਣੀ ਬਾਹਰ ਘਰਾਂ ਨੂੰ, ਤਾਂ ਉਹ ਸੀਮੈਂਟ ਭਰ ਕੇ ਦੁੱਗਣਾ, ਉਹ ਉਹਦੇ ਵਿੱਚ ਦੁੱਗਣਾ
ਚਲ ਆਪਾਂ ਤਾਂ ਉਹੀ ਆ, ਆਪਾਂ ਤਾਂ ਦੇਖਣੇ
ਆਹ ਗੱਲ ਕਰਦਾ ਵੀ ਦੁੱਗਣਾ ਖਰਚਾ ਏ ਫੇਰ ਵੀ ਜੇ ਉਹਨੂੰ ਸੈੱਟ ਕਰਨਾ।
ਕਿਉਂਕਿ ਰੇਟ ਜੀ ਇਹਨਾਂ ਨੇ ਦੱਸਿਆ ਤਾਂ ਆਪਾਂ ਨੂੰ ਫੋਨ ਉੱਪਰ 3.5 ਲੱਖ ਦੱਸਤਾ ਤਾਂ ਇਹਨਾਂ ਨੇ, ਮਤਲਬ ਕਿ 3.5 ਵੀ ਨਹੀਂ, 3.40 ਗਿਆ ਹੋਈ, 10,000 ਘੱਟ। ਤੇ ਚਲ ਮੈਂ ਵੀ ਸ਼ਨੀਵਾਰ ਨੂੰ ਵਿਹਲੇ ਹੁੰਦੇ ਆ, ਨਾਲੇ ਟਾਈਮ ਪਾਸ ਹੋ ਜੂ ਘੜੀ, ਦੇਖ ਆਵਾਂਗੇ। ਤਾਂ ਦੇਖਣ ਗਏ ਸੀ ਆਪਾਂ ਘਰ, ਤੇ ਹੁਣ ਮੁੰਡਿਆਂ ਨੇ ਜਾਣਾ ਭੋਗ ਤੇ ਮੱਥਾ ਟੇਕਣ।
ਨਾ ਕੋਟ ਪੈਂਟ ਪਾ ਲਿਆ। ਨਾ ਸਵਾਈ ਅਹੀਂ ਨਹੀਂ, ਉਹੋ ਜਿਹਾ ਹੀ ਲੱਗਦਾ ਨਾ।
ਹਾਂ।
ਕਿਤੇ ਬਾਈ ਆਪਾਂ ਤੇ ਕੇਸ
ਨਾ, ਮੈਂ ਸਮਝ ਗਿਆ ਹੁਣ, ਜਿਹੜੇ ਦੋ ਭਾਈ ਇਕੱਠੇ ਘੁੰਮਦੇ ਹੁੰਦੇ।
ਓਏ, ਆਪਾਂ ਤੇ ਕੇਸ ਨਾ ਕਰ ਦੇਣ ਬਾਈ ਉਹ।
ਦੋ ਨਹੀਂ ਇਕੱਠੇ ਘੁੰਮਦੇ ਹੁੰਦੇ।
ਨਾ ਕੋਟ ਪੈਂਟ ਪਾ ਲਿਆ, ਸਵਾਈ ਅਹੀਂ ਨਹੀਂ।
ਉਹ ਲੰਬੀ ਜਿਹੀ ਜਿਹੜੀਆਂ ਲੱਤਾਂ ਕਰਕੇ ਬੰਦਾ ਵੀਡੀਓ ਬਣਾਉਂਦਾ ਹੁੰਦਾ।
ਅੱਛਾ, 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 ਠੀਕ ਆ।
ਸਰਦਾਰ।
ਯਾਰ ਉਹੋ ਜਿਹਾ ਹੀ, ਮੈਂ ਪਰਨਾ ਲਾਹੁੰਦਾ ਯਾਰ, ਪਹਿਲਾਂ ਰੁਮਾਲ ਹੀ ਬੰਨ੍ਹਦੇ, ਰੁਮਾਲ ਹੀ ਬੰਨ੍ਹਦੇ ਆ।
ਨਾ ਸਹੀ ਆ ਯਾਰ, ਰੁਮਾਲ।
ਓ ਯਾਰ, ਉਹਨਾਂ ਵਰਗਾ ਲੱਗਦਾ ਯਾਰ।
ਯਾਰ, ਨਹੀਂ, ਠੀਕ ਤਾਂ ਲੱਗਦਾ ਮਨਜੀਤ, ਪਰਨੇ ਦਾ ਨਹੀਂ ਦੇਖੀਦਾ ਹੁੰਦਾ।
ਠੀਕ ਆ, ਠੀਕ ਆ।
ਉਹਦੇ ਵਰਗਾ ਲੱਗਦਾ, ਪਰਨਾ ਬੰਨ੍ਹਨੇ।
ਟਕਸਾਲੀ ਬੰਨ੍ਹੇ ਅੱਜ।
ਹਾਂ।
ਪਰੇ ਹੋ ਜਾਓ, ਅੱਜ ਥੱਲੇ ਦੇ ਦੂੰ ਬੰਦਿਆਂ ਨੂੰ ਅੱਜ। ਅੱਜ ਹਟ ਜਾਓ, ਹਟ ਜਾਓ, ਪਰੇ ਹੋ ਜਾਓ।
ਲੈ ਵੀ ਉੱਥੇ ਨੂੰ ਚੱਲੇ, ਮੈਂ ਕਹਿੰਦਾ ਬੰਦੇ ਇਹ ਵੀ ਪਰਨੇ
ਇਹ ਵੀਆ ਲੰਬਾਰਦੀਆ ਕਿੱਥੇ ਆ?
ਮੱਥਾ ਨਹੀਂ ਟੇਕਣ ਚੱਲੇ ਤੁਸੀਂ, ਪਕੌੜੇ ਖਾਣ ਚੱਲੇ।
ਪਕੌੜੇ, ਭੁੱਖ ਲੱਗੀ ਵੀ ਆ ਹੁਣ। ਮਹਾਰਾਜ ਦਾ ਲੰਗਰ ਤਾਂ ਵੀ ਉਹ ਸਿੱਟਣਾ ਪਊ ਉਹਨਾਂ ਨੂੰ, ਬਈ ਕਿਸੇ ਦੇ ਮੂੰਹ ਪੈ ਜਾਊ।
ਆਹ ਘਰ ਲੱਗਿਆ ਹੈਗਾ ਉਹ ਇੱਕ ਵੀ ਘਰ।
ਹਾਂ, ਇਹ ਵੀ ਘਰ।
ਆਹ ਵੀ ਘਰ ਸੋਹਣਾ। ਮੈਂ ਕਹਿੰਦਾ ਇਹਨੂੰ ਕੋਈ ਦੇਖਣ ਆਇਆ ਵਾ ਲੱਗਦਾ ਮੈਨੂੰ। ਆਹ ਘਰ ਆ ਭਾਈ, ਜਗ੍ਹਾ ਬਹੁਤ ਆ ਘਰ ਨੂੰ।
ਹਾਂ, ਦੇਖਣਾ।
ਇਹ ਲੱਗੇ ਨੂੰ ਮੈਂ ਕਹਿੰਦਾ ਸਾਲ ਹੀ ਹੋ ਗਿਆ। ਲੋ ਜੀ, ਇਹ ਆ ਗਈ ਟਰਾਂਸਪੋਰਟ ਜਿੱਥੇ ਅਸੀਂ ਕੰਮ ਕਰਦੇ ਆ।
ਦੇਖੋ ਵੀ ਟਰੱਕ ਹੀ ਟਰੱਕ ਖੜਾ ਇਹਨਾਂ ਦੇ, ਛੋਟੇ ਛੋਟੇ ਚ ਪਾਇਆ ਹੋਇਆ, 100-150 ਆ ਹੋਣਾ। ਤੇ ਬਾਕੀ ਆਹ ਦੂਏ ਬੜੇ ਖੜੇ ਆ ਟਰਾਲੇ, ਤੇ ਇਹਦੇ ਪਰਲੇ ਪਾਸੇ ਵੀ ਮੈਗਜ਼ੀਨ ਤੇ ਖੜੇ ਆ। ਚੱਕੋ, ਲਾਈਨਾਂ ਲਾਈਆਂ ਵਿੱਚ ਹੈ। ਹੋਊ 300 ਮਨਜੀਤ?
ਹਾਂ, ਹੋਊਗਾ ਬਾਈ।
ਕਈ ਕਈ ਚੀਜ਼ਾਂ ਦਾ ਇਹਨਾਂ ਨੇ ਖੰਡਰੇ ਬਣਾ ਬਣਾ ਰੱਖੀਆਂ, ਸਿੱਟੀਆਂ ਪਈਆਂ।
ਬਾਈ, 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 ਡਰਾਤਾ ਹੀ ਤੈਨੂੰ ਮੈਂ।
ਡਰਾ ਤੂੰ, ਡਰ ਤਾਂ ਤੂੰ ਗਿਆ।
ਝਕਾਨੀ ਦਿੱਤੀ ਸੀ ਮੈਂ ਤਾਂ ਉਹਨੂੰ।
ਨਿਗਾਹ ਨਹੀਂ ਪਈ ਤੇਰੀ ਗੱਡੀ 'ਚ।
ਹਾਂ।
ਲੈ, ਉਹ ਮੈਂ ਕਿਤੇ ਐਂ ਤੋਰ ਲੈਂਦਾ।
ਜਾਣ ਕੇ ਹੁਣ ਨਿਗਾਹ ਨਹੀਂ ਤੇਰੀ ਪਈ ਹੈਗੀ।
ਲੈ, ਮੈਂ ਕਿਤੇ ਐਂ ਤੋਰ ਲੈਂਦਾ, ਡਰਾਈਵਰ ਆ, ਡਰਾਈਵਰ।
ਕਿਹੜੇ ਹਿਸਾਬ ਨਾਲ ਬ੍ਰੇਕ ਵੱਜੀ?
ਆ ਚਲਾਉਂਦਾਗਾ ਜਿਹੜਾ ਸਾਈਡ ਪਰ ਖੜੇ ਆ।
ਹਾਂ, ਹਾਂ, ਡਰਾਈਵਰ ਆ ਅਸੀਂ, ਸਾਰਾ ਦਿਨ ਸੜਕ ਤੇ ਹੀ ਰਹੀਦਾ।
ਅੱਛਾ, ਨੀਕਰਾਂ ਪਾਉਂਦਾ।
ਇਹ ਮਸੀਂ ਸੂਰਜ ਚੜ੍ਹਿਆ ਜਿੱਦਣ ਦੇ ਇੰਡੀਆ ਤੇ ਆਏ ਨਾ ਜੀ। ਆ ਮੈਂ ਕਹਿੰਦਾ 2 ਦਿਨ ਧੁੱਪ ਲੱਗੀ ਆ, ਨਹੀਂ ਉਦਣ ਦਾ, ਜਿੱਦਣ ਦੇ ਗਏ ਆ, ਲਾ ਲਾ ਉਦਣ ਦੀ ਨਹੀਂ ਵੀ ਜਿੱਦਣ ਦੇ ਗਏ ਉਦਣ ਦੀ ਧੁੱਪ ਹੀ ਨਹੀਂ ਚੜ੍ਹੀ ਹੈ।
ਉਦਣ ਦੇ ਧੁੱਪ ਹੀ ਨਹੀਂ ਚੜ੍ਹੀ ਬਾਈ।
20 ਦਿਨ ਅਸੀਂ ਉੱਥੇ ਇੰਡੀਆ ਲਾਇਆ ਹੈ। ਤੇ ਲਾ ਲਓ ਵੀ ਜਿੱਦਣ ਮੀਂਹ ਪੈਣ ਲੱਗਦਾ, 20-20 ਦਿਨ ਮੀਂਹ ਪਈ ਜਾਂਦਾ ਸਾਰਾ, ਝੜੀ ਉਹ ਲੱਗ ਜਾਂਦੀ ਆ।
ਬਹੁਤ ਸੋਹਣਾ ਧੁੱਪਾਂ ਨਿਕਲੀ ਪਰਸੋਂ।
ਹਾਂ। ਤੇ ਰਾਸਤੇ 'ਚ ਆਉਂਦੇ ਆਉਂਦੇ ਸਾਨੂੰ ਇੱਕ ਮਕਾਨ ਹੋਰ ਦਿਖ ਗਿਆ ਤਾ, ਜਿਹੜਾ ਦੇਖਣ ਗਏ ਤੇ ਅਸੀਂ। ਉੱਥੇ ਬੰਦੇ ਤਿੰਨ ਖੜੇ ਗੱਲਾਂ ਕਰਨ ਆਪਸ 'ਚ, ਦਿਖਾਉਣ ਵਾਲੇ ਆ, ਦਿਖਾਉਣ ਆਇਆ ਹੋਣਾ ਕਿਸੇ ਨੇ ਮਕਾਨ। ਮੈਂ ਫੋਟੋ ਖਿੱਚ ਲਈ, ਜਿਹੜਾ ਬੰਦਾ ਦੇਖਣ ਆਇਆ ਤਾਂ ਉਹ ਕਹਿੰਦਾ ਮੇਰਾ ਨੰਬਰ ਨਹੀਂ ਆਇਆ, ਕਹਿੰਦਾ ਇਹ ਹੋਰ ਦਾ ਨੰਬਰ ਆ, ਕਹਿੰਦਾ ਕਿਸੇ ਦਾ। ਉਹ ਆਪਸ 'ਚ ਲੜ ਪਏ ਇੰਨੀ ਗੱਲ ਪਰੇ। ਉਹ ਕਹਿੰਦਾ ਤੈਂ ਐਂ ਕਾਹਤੇ ਕਿਹਾ ਮੇਰਾ ਨੰਬਰ ਆ ਇਹ, ਕਹਿੰਦਾ ਤੈਨੂੰ ਲਾਉਣਾ ਨਹੀਂ ਆਇਆ, ਕਹਿੰਦਾ ਫੋਨ ਤਾਂ ਨਹੀਂ ਲੱਗਿਆ ਕਹਿੰਦਾ ਤੇਰਾ। ਉਹ ਮੈਨੂੰ ਤਾਂ ਲਾ ਦੋ।
ਹਾਂ, ਅੱਛਾ ਯਾਰ ਤੈਨੂੰ।
ਉੱਥੇ ਨੂੰ ਮੁੜਨਾ ਤੇ।
ਚਲ ਇੱਥੋਂ ਤੁਰ ਜਾ, ਤੁਰ ਕੇ ਲੰਘ ਜੀਂ।
ਚੱਲ ਆਓ, ਮੈਂ ਤੁਰ ਕੇ ਲੰਘ ਜਾਊਂ। ਚੰਗਾ ਜੀ ਮੁੰਡਿਓ, ਰਾਸਤੇ 'ਚ ਲਾ ਗਏ ਜੀ ਮੈਨੂੰ ਇਹ। ਇਹ ਕਹਿੰਦੇ ਭਾਈ ਅਸੀਂ ਜਾਣਾ ਗਾਹਾਂ ਤੇ ਤੂੰ ਲੰਘ ਜੀਂ ਤੁਰ ਕੇ। ਲਓ ਜੀ, ਆਪਾਂ ਚੱਲੀਏ ਹੁਣ ਘਰ ਨੂੰ ਤੇ ਮਨਜੀਤ ਔਰ ਕਮਲ ਗਏ ਆ ਜੀ ਮੱਥਾ ਟੇਕਣ। ਤੇ ਚਲੋ ਮਿਲਦੇ ਆ ਹੁਣ ਆਪਾਂ ਤੁਹਾਨੂੰ ਘਰੇ ਜਾ ਕੇ। ਲਓ ਜੀ, ਆਪਾਂ ਘਰੇ ਜਾ ਕੇ ਦੁਬਾਰਾ ਮਾਰਕੀਟ ਆਏ ਆ। ਆਪਾਂ ਨੇ ਦੋ ਕੁ ਚੀਜ਼ਾਂ ਲੈਣੀਆਂ ਸੀ ਤੇ ਮਨਜੀਤ ਉਹਨਾਂ ਨੂੰ ਕਾਹਲੀ ਸੀ, ਉਹਨਾਂ ਨੂੰ ਆਪਾਂ ਨੇ ਇਸ ਕਰਕੇ ਕਿਹਾ ਨਹੀਂ ਹੈ। ਤੇ ਘਰੋਂ ਆਪਾਂ ਦੁਬਾਰਾ ਹੁਣ ਮੁੜ ਕੇ ਗੱਡੀ ਲੈ ਕੇ ਨਾ ਦੁਬਾਰਾ ਆਏ ਆ ਜੀ। ਲਓ ਜੀ, ਖਰੀਦਦਾਰੀ ਕਰ ਲਈ, ਸਮਾਨ ਆਪਾਂ ਨੇ ਸਮਾਨ ਥੋੜ੍ਹਾ ਹੀ ਲੈਣਾ, ਦੋ ਕੁ ਚੀਜ਼ਾਂ ਲੈਣੀਆਂ ਸੀ, ਲੈ ਲਈਆਂ। ਤੇ ਹੁਣ ਖੜੇ ਆ ਬਿੱਲ ਕਰਾਉਣ ਨੂੰ ਤੇ ਇੱਥੇ ਭੀੜ ਬਹੁਤ ਆ। ਤੇ ਇਹਨਾਂ ਨੇ ਤਿੰਨ ਕਾਊਂਟਰ ਖੋਲ੍ਹੇ ਆ, ਤਿੰਨੇ ਭਰੇ ਹੋਏ ਨੇ। ਤੇ ਚਲੋ ਕੋਈ ਨਾ, ਲਾਈਨ 'ਚ ਲੱਗ ਗਏ ਆਪਾਂ, ਲੱਗਣਗੇ 5-7 ਮਿੰਟ। ਤੇ ਮਿਲਦੇ ਆ ਤੁਹਾਨੂੰ ਬਾਹਰ ਜਾ ਕੇ ਜੀ ਹੁਣ।
ਲਓ ਜੀ, ਚੱਲੀਏ ਘਰ ਨੂੰ, ਦੇਖਦੇ ਹਾਂ ਹੁਣ ਕਮਲ ਵੀ ਆ ਗਏ ਹੋਣੇ ਆ। ਤੁਸੀਂ ਤਾਂ ਮੁੜ ਵੀ ਆਏ ਬਰੰਗ ਚਿੱਠੀ ਵਾਂਗ।
ਬਸ।
ਹਾਂ।
ਖਾ ਕੇ ਆ ਗਏ ਮੱਥਾ ਟੇਕ ਕੇ।
ਰੋਟੀ ਦਾ ਨਹੀਂ ਤਾਂ ਪ੍ਰੋਗਰਾਮ ਕਰਿਆ ਵਾ?
ਪਤਾ ਨਹੀਂ, ਜੀ ਕਹਿੰਦਾ ਚੱਲੀਏ, ਮੈਂ ਕਿਹਾ ਚੱਲ।
ਹਾਂ ਹਾਂ, ਮੋੜ ਤੇ।
ਹੋਰ ਕਿਆ।
ਲੈ ਵੀ ਬੰਦੇ ਸਾਡੇ ਭੁੱਖੇ ਮੋੜ ਤੇ।
ਲੈ।
ਲਓ ਚੱਕੋ ਭਾਈ, ਹੁਣ ਮਾਰਕੀਟ ਤੇ ਪਾਣੀ ਫੇਰ ਲਿਆਉਣੇ ਆ। ਪਾਣੀ ਪਿਆ ਤਾਂ ਹੈ ਪਾਣੀ।
ਇੱਕ ਕਰ ਸਕਤਾ ਹੀ ਹੈ ਜੀ।
ਹਾਂ ਚੱਲ ਇੱਕ ਆ ਵੀ ਪਾਣੀ ਦਾ ਹੀ ਪੰਗਾ ਹੈ। ਬੰਦਾ ਟੂਟੀਆਂ ਦਾ ਪਾਣੀ ਵੀ ਨਹੀਂ ਪੀ ਸਕਦਾ, ਬੋਤਲਾਂ ਦਾ ਪਾਣੀ ਪੀਣਾ ਪੈਂਦਾ। ਕਹਿੰਦੇ ਟੂਟੀ ਦਾ ਪੀਂਦੇ ਤਾਂ ਪਥਰੀ ਬਣਦੀ ਆ। ਹੁਣ ਪਤਾ ਨਹੀਂ ਕਿਸੇ ਦੇ ਬਣੀ, ਪਤਾ ਹੀ ਨਹੀਂ। ਬੰਦਾ ਇੱਕ ਦੂਜੇ ਨੂੰ ਗਾਹਾਂ ਗਾਹਾਂ ਕਰੀ ਜਾਂਦੇ ਆ, ਕੋਈ ਡਰਦਾ ਪੀਂਦਾ ਵੀ ਨਹੀਂ ਹੈ ਟੂਟੀ ਦਾ। ਤੇ ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਹੁਣ ਅਗਲੀ ਵੀਡੀਓ 'ਚ। ਬਾਏ ਬਾਏ, ਬਾਏ ਬਾਏ ਕਰੋ ਵੀ।
ਬਾਏ। ਹੈਂ, see you later.
Bye bye, see you later.